ਹਾਲੇਲੂਇਆ। ਆਪਾਂ ਸਾਰੇ ਮਿਲ ਕੇ ਪਰਮੇਸ਼ਵਰ ਦੀ ਮਹਿਮਾ ਲਈ ਗੀਤ ਗਾਵਾਂਗੇ। ਹਾਲੇਲੂਇਆ। ਮੈਨੂੰ ਸ਼ਕਤੀ ਦਿਓ ਯਿਸੂ ਜੀ, ਨਾ ਬਾਜੀ ਹਾਰ ਜਾਵਾਂ। ਮੈਨੂੰ ਸ਼ਕਤੀ ਦਿਓ ਯਿਸੂ ਜੀ, ਨਾ ਬਾਜੀ ਹਾਰ ਜਾਵਾਂ। ਤੇਰੇ ਨਾਂ ਵਿੱਚ ਜੀਵਾਂ ਮੈਂ, ਤੇਰੇ ਨਾਂ ਵਿੱਚ ਮਰ ਜਾਵਾਂ। ਤੇਰੇ ਨਾਂ ਵਿੱਚ ਜੀਵਾਂ ਮੈਂ, ਤੇਰੇ ਨਾਂ ਵਿੱਚ ਮਰ ਜਾਵਾਂ। ਮੈਂ ਭੁੱਲਣ ਹਾਰਾ ਹਾਂ, ਮੈਨੂੰ ਮਾਫ ਕਰੀਂ ਦਾਤਾ। ਮੈਂ ਭੁੱਲਣ ਹਾਰਾ ਹਾਂ, ਮੈਨੂੰ ਮਾਫ ਕਰੀਂ ਦਾਤਾ। ਮੇਰੀ ਬੇੜੀ ਰੁੜ ਗਈ ਹੈ, ਤੂੰ ਆਣ ਫੜੀਂ ਦਾਤਾ। ਮੇਰੀ ਬੇੜੀ ਰੁੜ ਗਈ ਹੈ, ਤੂੰ ਆਣ ਫੜੀਂ ਦਾਤਾ। ਪਾਪਾਂ ਵਿੱਚ ਮੈਂ ਦਾਤਾ ਕਿਤੇ ਨਾ ਖੜ ਜਾਵਾਂ। ਪਾਪਾਂ ਵਿੱਚ ਮੈਂ ਦਾਤਾ ਕਿਤੇ ਨਾ ਖੜ ਜਾਵਾਂ। ਤੇਰੇ ਨਾਂ ਵਿੱਚ ਜੀਵਾਂ ਮੈਂ, ਤੇਰੇ ਨਾਂ ਵਿੱਚ ਮਰ ਜਾਵਾਂ। ਤੇਰੇ ਨਾਂ ਵਿੱਚ ਜੀਵਾਂ ਮੈਂ, ਤੇਰੇ ਨਾਂ ਵਿੱਚ ਮਰ ਜਾਵਾਂ। ਬਾਣੀ ਵਿੱਚ ਪੜ੍ਹਿਆ ਹੈ, ਮੁਰਦੇ ਜਗਾਏ ਤੂੰ। ਬਾਣੀ ਵਿੱਚ ਪੜ੍ਹਿਆ ਹੈ, ਮੁਰਦੇ ਜਗਾਏ ਤੂੰ। ਜੋ ਭੁੱਲਣ ਹਾਰੇ ਸੀ, ਫੜ ਪਾਰ ਲਗਾਏ ਤੂੰ। ਜੋ ਭੁੱਲਣ ਹਾਰੇ ਸੀ, ਫੜ ਪਾਰ ਲਗਾਏ ਤੂੰ। ਚਰਨਾਂ ਵਿੱਚ ਮੈਂ ਦਾਤਾ ਤੇਰੇ ਹੀ ਖੜ ਜਾਵਾਂ। ਚਰਨਾਂ ਵਿੱਚ ਮੈਂ ਦਾਤਾ ਤੇਰੇ ਹੀ ਖੜ ਜਾਵਾਂ। ਤੇਰੇ ਨਾਂ ਵਿੱਚ ਜੀਵਾਂ ਮੈਂ, ਤੇਰੇ ਨਾਂ ਵਿੱਚ ਮਰ ਜਾਵਾਂ। ਤੇਰੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿੱਲ ਸਕਦਾ। ਤੇਰੀ ਮਰਜ਼ੀ ਤੋਂ ਬਿਨਾਂ ਪੱਤਾ ਨਹੀਂ ਹਿੱਲ ਸਕਦਾ। ਜੇ ਤੁਸੀਂ ਨਾ ਚਾਹੋ ਮੈਂ ਮਿਲ ਵੀ ਨਹੀਂ ਸਕਦਾ। ਜੇ ਤੁਸੀਂ ਨਾ ਚਾਹੋ ਮੈਂ ਮਿਲ ਵੀ ਨਹੀਂ ਸਕਦਾ। ਤੇਰੇ ਦਰ ਤੇ ਆਇਆ ਹਾਂ, ਮੈਂ ਝੋਲੀ ਭਰ ਜਾਵਾਂ। ਤੇਰੇ ਦਰ ਤੇ ਆਇਆ ਹਾਂ, ਮੈਂ ਝੋਲੀ ਭਰ ਜਾਵਾਂ। ਤੇਰੇ ਨਾਂ ਵਿੱਚ ਜੀਵਾਂ ਮੈਂ, ਤੇਰੇ ਨਾਂ ਵਿੱਚ ਮਰ ਜਾਵਾਂ।
ਤੇਰੇ ਨੂਰ ਦੀਆਂ ਕਿਰਨਾਂ 'ਚ ਹਰ ਦਮ ਛੁਪਿਆ ਰਹਾਂ, ਤੇਰੇ ਨੂਰ ਦੀਆਂ ਕਿਰਨਾਂ 'ਚ ਹਰ ਦਮ ਛੁਪਿਆ ਰਹਾਂ, ਤੇਰੇ ਖੰਭਾਂ ਦੀ ਛਾਵੇਂ ਮੈਂ ਹਰ ਦਮ ਲੁਕਿਆ ਰਵਾਂ, ਤੇਰੇ ਖੰਭਾਂ ਦੀ ਛਾਵੇਂ ਮੈਂ ਹਰ ਦਮ ਲੁਕਿਆ ਰਵਾਂ। ਜਦ ਆਓ ਬੱਦਲਾਂ ਤੇ ਅਸਮਾਨੀ ਚੜ੍ਹ ਜਾਵਾਂ, ਜਦ ਆਓ ਬੱਦਲਾਂ ਤੇ ਅਸਮਾਨੀ ਚੜ੍ਹ ਜਾਵਾਂ, ਤੇਰੇ ਨਾਂ ਵਿੱਚ ਜੀਵਾਂ ਮੈਂ, ਤੇਰੇ ਨਾਂ ਵਿੱਚ ਮਰ ਜਾਵਾਂ, ਤੇਰੇ ਨਾਂ ਵਿੱਚ ਜੀਵਾਂ ਮੈਂ, ਤੇਰੇ ਨਾਂ ਵਿੱਚ ਮਰ ਜਾਵਾਂ। ਹਾਲੇਲੂਇਆ।
ਹਾਲੇਲੂਇਆ। ਆਓ ਆਪਾਂ ਮਿਲ ਕੇ ਪਰਮੇਸ਼ਵਰ ਦੇ ਵਚਨ ਤੇ ਮਨਨ ਕਰਾਂਗੇ। ਆਪਣਾ ਅੱਜ ਦਾ ਵਚਨ ਹੈ ਮਤੀ 13 ਦਾ 1 ਤੋਂ ਲੈ ਕੇ 9, ਜਿਸ ਦੇ ਵਿੱਚ ਦੱਸਿਆ ਗਿਆ ਵਾ ਬੀਜ ਬੀਜਣ ਵਾਲਾ। ਹਾਲੇਲੂਇਆ। ਖੁਦਾ ਇਸ ਵਚਨ ਨੂੰ ਤੇ ਆਸ਼ੀਸ਼ ਬਰਕਤ ਦੇਵੇ। ਜਿਹਦੇ ਵਿੱਚ ਲਿਖਿਆ ਗਿਆ ਵਾ, ਉਸੇ ਦਿਨ ਯਿਸੂ ਘਰੋਂ ਨਿਕਲ ਕੇ ਝੀਲ ਦੇ ਨੇੜੇ ਜਾ ਬੈਠਾ ਅਤੇ ਐਡੀ ਭੀੜ ਉਹਦੇ ਕੋਲ ਲੱਗ ਗਈ ਜੋ ਉਹ ਬੇੜੀ ਤੇ ਚੜ੍ਹ ਬੈਠਾ ਅਤੇ ਸਾਰੀ ਭੀੜ ਕੰਢਿਓਂ ਤੱਕ ਖੜ੍ਹੀ ਰਹੀ। ਉਸਨੇ ਉਹਨਾਂ ਨੂੰ ਬਹੁਤ ਸਾਰੀਆਂ ਗੱਲਾਂ ਦ੍ਰਿਸ਼ਟਾਂਤ ਵਿੱਚ ਕਹੀਆਂ ਕਿ ਵੇਖੋ, ਇੱਕ ਬੀਜ ਬੀਜਣ ਵਾਲਾ ਬੀਜਣ ਨੂੰ ਨਿਕਲਿਆ ਅਤੇ ਉਹਦੇ ਬੀਜਦਿਆਂ ਕੁਝ ਪਹ ਵਿੱਚ ਗਿਰ ਪਏ ਅਤੇ ਪੰਛੀ ਆਣ ਕੇ ਉਹਨਾਂ ਨੂੰ ਚੁਗ ਲੈ ਗਏ। ਅਤੇ ਕੁਝ ਪਥਰੀਲੀ ਜ਼ਮੀਨ ਵਿੱਚ ਗਿਰੇ, ਜਿੱਥੇ ਉਹਨੂੰ ਬਹੁਤੀ ਮਿੱਟੀ ਨਾ ਮਿਲਣ ਅਤੇ ਡੂੰਘੀ ਮਿੱਟੀ ਨਾ ਮਿਲਣ ਕਰਕੇ ਉਹ ਛੇਤੀ ਉੱਗ ਪਏ। ਪਰ ਜਦੋਂ ਸੂਰਜ ਚੜ੍ਹਿਆ ਤਾਂ ਕੁਮਲਾ ਗਿਆ ਅਤੇ ਜੜ੍ਹ ਨਾ ਫੜਨ ਦੇ ਕਾਰਨ ਸੁੱਕ ਗਿਆ। ਅਤੇ ਕੁਝ ਕੰਡਿਆਲੀਆਂ ਵਿੱਚ ਗਿਰੇ ਅਤੇ ਕੰਡਿਆਂ ਨੇ ਵਧ ਕੇ ਉਸ ਨੂੰ ਦਬਾ ਲਿਆ। ਅਤੇ ਕੁਝ ਚੰਗੀ ਜ਼ਮੀਨ ਵਿੱਚ ਗਿਰੇ ਅਤੇ ਫਲਿਆ, ਕੁਝ 100 ਗੁਣਾ, ਕੁਝ 60 ਗੁਣਾ ਤੇ ਕੁਝ 30 ਗੁਣਾ। ਤੇ ਜਿਸ ਦੇ ਕੰਨ ਹੋਣ ਸੋ ਸੁਣੇ। ਹਾਲੇਲੂਇਆ। ਪ੍ਰਭੂ ਦੇ ਇਸ ਵਚਨ ਤੇ ਪੜ੍ਹੇ ਸੁਣੇ ਜਾਣ ਤੇ ਸਭ ਨੂੰ ਆਸ਼ੀਸ਼ ਤੇ ਬਰਕਤ ਮਿਲੇ। ਇਹਦੇ ਵਿੱਚ ਆਪਾਂ ਕੀ ਦੇਖਦੇ ਹਾਂ? ਬੀਜ ਬੀਜਣ ਵਾਲੇ ਦਾ ਦ੍ਰਿਸ਼ਟਾਂਤ। ਬੀਜ ਬੀਜਣ ਵਾਲਾ ਕੌਣ ਸੀ? ਬੀਜ ਕੀ ਸੀ? ਪਰਮੇਸ਼ਰ ਦਾ ਵਚਨ। ਬੀਜਣ ਵਾਲਾ ਕੌਣ ਸੀ? ਪ੍ਰਭੂ ਯਿਸੂ ਮਸੀਹ। ਜਿਹੜਾ ਕੋਹਿਆਂ ਦੇ ਵਿੱਚ ਬੀਜਿਆ ਗਿਆ, ਉਹ ਸੀ ਰਾਸਤੇ ਦੇ ਵਿੱਚ, ਜਿਹਦੇ ਵਿੱਚ ਕਹਿੰਦੇ ਨੇ ਕਿ ਪਰਮੇਸ਼ਰ ਦਾ ਵਚਨ ਨੂੰ ਕਈ ਲੋਕਾਂ ਨੇ ਸੁਣਿਆ, ਉਹਨਾਂ ਦਾ ਦਿਲ ਕਠੋਰ ਸੀ, ਜੋ ਉਹਨਾਂ ਨੇ ਉਸ ਬੀਜ 'ਤੇ ਧਿਆਨ ਨਾ ਦਿੱਤਾ ਅਤੇ ਸ਼ੈਤਾਨ ਆ ਕੇ ਉਹਨਾਂ ਨੂੰ ਕੀ ਚੁਰਾ ਕੇ ਲੈ ਗਿਆ। ਤੇ ਉਸ ਤੋਂ ਬਾਅਦ ਆਪਾਂ ਕੀ ਪੜ੍ਹਦੇ ਹਾਂ? ਪਥਰੀਲੀ ਭੂਮੀ। ਉਹਦੇ ਵਿੱਚ ਕਹਿੰਦੇ ਨੇ ਕਈ ਲੋਕ ਕੀ ਕਰਦੇ ਨੇ, ਪ੍ਰਭੂ ਦਾ ਵਚਨ ਸੁਣਦੇ ਨੇ, ਠੀਕ ਹੈ, ਬਹੁਤ ਖੁਸ਼ੀ ਨਾਲ ਉਹਨੂੰ ਮੰਨ ਵੀ ਲੈਂਦੇ ਨੇ, ਪਰ ਜਦੋਂ ਕਹਿੰਦੇ ਨੇ ਟਾਈਮ ਬੀਤਦਾ ਵਾ, ਉਹਨਾਂ 'ਤੇ ਪ੍ਰੀਖਿਆਵਾਂ ਪੈਂਦੀਆਂ ਨੇ, ਕਿ ਉਹ ਕੀ ਕਰਦੇ ਨੇ, ਉਸ ਵਚਨ ਨੂੰ ਛੱਡ ਦਿੰਦੇ ਨੇ। ਹਾਲੇਲੂਇਆ। ਉਸ ਤੋਂ ਬਾਅਦ ਆਪਾਂ ਕੀ ਦੇਖਦੇ ਹਾਂ? ਕੰਡਿਆਂ ਦੇ ਵਿੱਚ ਜਾਂਦਾ। ਕਹਿੰਦੇ ਨੇ ਜਿਹੜੇ ਲੋਕ ਸੁਣਦੇ ਆ, ਠੀਕ ਹੈ, ਸੁਣ ਕੇ ਵਚਨ ਨੂੰ ਸੁਣਦੇ ਆ, ਮਨ ਲਾ ਕੇ ਸੁਣਦੇ ਆ, ਪਰ ਉਹਨਾਂ ਨੂੰ ਕੀ ਹੁੰਦਾ ਵਾ? ਦੁਨੀਆਵਾਂ ਦੀਆਂ ਚਿੰਤਾ ਹੁੰਦੀਆਂ ਨੇ, ਧਨ ਦੌਲਤ ਦਾ, ਸੁੱਖ ਵਿਲਾਸ ਦੇ ਵਿੱਚ ਫਸੇ ਹੋਏ ਹੁੰਦੇ ਨੇ, ਠੀਕ ਹੈ। ਉਹ ਇਸ ਕਰਕੇ ਕੀ ਕਰਦੇ ਨੇ? ਬੀਜ ਨੂੰ ਆਪਣੇ ਮਨਾਂ ਚੋਂ ਕੱਢ ਦਿੰਦੇ ਨੇ। ਚੰਗੀ ਭੂਮੀ ਕਿਹੜੀ ਹੁੰਦੀ ਆ? ਚੰਗੀ ਭੂਮੀ ਦੇ ਵਿੱਚ ਬੀਜ ਉੱਥੇ ਬੀਜਿਆ ਜਾਂਦਾ ਵਾ ਕਿ ਜਿਹੜੇ ਲੋਕ ਉਸ ਵਚਨ ਨੂੰ ਆਪਣੇ ਅੰਦਰ, ਜਿਨ੍ਹਾਂ ਦਾ ਹਿਰਦੇ ਨੇਕ, ਦਿਆਲੂ, ਪਿਆਰ ਨਾਲ ਉੱਤਮ ਭਰਿਆ ਹੁੰਦਾ ਵਾ, ਉਹ ਸੁਣਦੇ ਆ, ਸੁਣ ਕੇ ਕੀ ਕਰਦੇ ਆ? ਆਪਣੇ ਕੋਲ ਬੀਜ ਨੂੰ ਰੱਖਦੇ ਆ ਅਤੇ ਧੀਰਜ ਧਰ ਕੇ ਉਹਦੇ ਕੀ ਆ, ਫਲ ਆਉਣ ਤੱਕ ਦਾ ਇੰਤਜ਼ਾਰ ਕਰਦੇ ਆ। ਹਾਲੇਲੂਇਆ। ਆਪਾਂ ਇਸ ਵਚਨ 'ਚ ਕੀ ਕਹਿੰਦੇ ਦੇਖਦੇ ਆ? ਕਿਉਂਕਿ ਜਿਸ ਤਰ੍ਹਾਂ ਸਮੇਂ ਚੱਲਦਾ ਵਾ, ਕਈ ਲੋਕ ਕਰਦੇ ਨੇ ਵਚਨ ਨੂੰ ਸੁਣਦੇ ਆ, ਖੁਸ਼ੀ-ਖੁਸ਼ੀ ਕਰ ਸਾਰਾ ਕੁਝ ਕਹਿੰਦੇ ਕਿ ਨਹੀਂ, ਮੈਂ ਪ੍ਰਭੂ ਦੇ ਪਿੱਛੇ ਚੱਲੂੰਗਾ, ਪਰ ਜਦੋਂ ਉਹਨਾਂ 'ਤੇ ਕੋਈ ਬਿਪਤਾ ਆਉਂਦੀ ਆ ਜਾਂ ਕੋਈ ਕਹਿੰਦੇ ਨੇ ਕੋਈ ਰਿਸ਼ਤੇਦਾਰੀਆਂ 'ਚ ਸਮਝ ਲਓ ਆਪਾਂ, ਹੈ ਨਾ, ਇੱਕ ਦੂਜੇ ਨੂੰ ਵੀ ਕਹਿਣ ਲੱਗ ਜਾਂਦੇ ਨੇ, ਤਾਂ ਉਹ ਕੀ ਕਰਦੇ ਨੇ? ਪ੍ਰਭੂ ਯਿਸੂ ਮਸੀਹ ਨੂੰ ਛੱਡ ਦਿੰਦੇ ਨੇ ਕਿ ਫਿਰ ਉਹਨਾਂ ਦੇ ਹੀ ਦੁਬਾਰਾ ਕੰਮਾਂ 'ਚ ਪੈ ਜਾਂਦੇ ਨੇ। ਇਸ ਲਈ ਆਪਾਂ ਨੂੰ ਸਾਰਿਆਂ ਨੂੰ ਚਾਹੀਦਾ ਵਾ ਕਿ ਜੋ ਬੀਜ ਪ੍ਰਭੂ ਯਿਸੂ ਨੇ ਬੀਜਿਆ ਵਾ, ਆਪਾਂ ਨੂੰ ਕਿ ਉਹਦੇ ਚੱਲਣ ਦੀ ਲੋੜ ਹੁੰਦੀ ਹੈ। ਇਸ ਲਈ ਆਪਾਂ ਕਹਿੰਦੇ ਨਾ ਕਿ ਜਦੋਂ ਆਪਾਂ ਗਵਾਹੀ ਦਿੰਦੇ ਹਾਂ, ਹੈ ਨਾ, ਉਹ ਗਵਾਹੀ ਨੂੰ ਆਪਾਂ ਇਸ ਤਰ੍ਹਾਂ ਇਸ ਇਨਸਾਨ ਦੇ ਮੂਹਰੇ ਰੱਖੋ, ਉਸ ਨੂੰ ਦੱਸੋ ਕਿ ਪ੍ਰਭੂ ਦਾ ਵਚਨ ਜਿਹੜਾ ਹੈ ਉਹ ਇੱਕ ਕਹਿੰਦੇ ਨੇ ਤਲਵਾਰ ਦੀ ਤਰ੍ਹਾਂ ਹੈ। ਹਾਲੇਲੂਇਆ। ਜੋ ਕਹਿੰਦੇ ਨੇ ਜਿਹੜਾ ਅੱਛੇ ਹਿਰਦੇ ਵਾਲਾ ਇਨਸਾਨ ਆ, ਜਿਹਦਾ ਚੰਗਾ ਦਿਲ ਆ, ਜਿਹੜਾ ਚੰਗੀ ਸੋਚ ਰੱਖਿਆ, ਨੇਕ ਦਿਲ ਆ, ਨੇਕ ਕੰਮ ਕਰਦਾ ਵਾ, ਉਹਦੇ ਅੰਦਰ ਉਹ ਬੀਜ ਕੀ ਫਲ ਲੈ ਕੇ ਆਉਂਦਾ ਵਾ, ਕੋਈ 30 ਗੁਣਾ ਤੇ ਕੋਈ 60 ਗੁਣਾ ਤੇ ਕੋਈ 100 ਗੁਣਾ। ਤੇ ਲਾਸਟ ਵਿੱਚ ਕੀ ਕਹਿੰਦੇ ਨੇ ਪ੍ਰਭੂ ਯਿਸੂ? ਜਿਹਦੇ ਕੰਨ ਹੋਣ ਸੋ ਸੁਣੇ। ਵੀ ਜਿਹਦੇ ਕੰਨ ਨੇ, ਜੋ ਕੰਨ ਲਾ ਕੇ ਇਸ ਵਚਨ ਨੂੰ ਸੁਣਦਾ ਵਾ, ਉਹ ਇਸ ਵਚਨ ਨੂੰ ਕੀ ਮੰਨਦਾ ਵਾ, ਇਹਦੇ ਪਿੱਛੇ ਚੱਲਦਾ ਵਾ, ਤੇ ਉਹ ਕੀ ਆ, ਫਲਵੰਤ ਹੁੰਦਾ ਵਾ। ਹਾਲੇਲੂਇਆ। ਪ੍ਰਭੂ ਤੁਹਾਡੇ ਇਸ ਵਚਨ ਦੇ ਰਾਹੀਂ ਸਭ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਆਓ ਆਪਾਂ ਮਿਲ ਕੇ ਹੁਣ ਦੁਆ 'ਚ ਜਾਵਾਂਗੇ। ਹਾਲੇਲੂਇਆ।
ਹਾਲੇਲੂਇਆ, ਹਾਲੇਲੂਇਆ। ਤੇਰਾ ਧੰਨਵਾਦ, ਤੇਰਾ ਧੰਨਵਾਦ, ਤੇਰਾ ਧੰਨਵਾਦ ਆ ਮੇਰੇ ਮਹਾਨ ਪਰਮੇਸ਼ਰ। ਖੁਦਾਵੰਦ, ਅੱਜ ਦੇ ਦਿਨ ਦੇ ਲਈ ਤੇਰਾ ਧੰਨਵਾਦ ਆ ਮੇਰੇ ਮਹਾਨ ਪਰਮੇਸ਼ਰ। ਸਾਨੂੰ ਜ਼ਿੰਦਾ ਜ਼ਮੀਨ ਤੇ ਰੱਖਿਆ ਮੇਰੇ ਖੁਦਾਵੰਦਾ। ਸਾਡੇ ਨਾਲ ਬਹੁਤ ਚੰਗੇ ਲੋਕ ਸੀ ਜੋ ਅੱਜ ਦਾ ਦਿਨ ਨਾ ਦੇਖ ਸਕੇ। ਮਹਾਨ ਪਰਮੇਸ਼ਵਰ, ਅੱਜ ਦੇ ਦਿਨ ਦੇ ਲਈ, ਅੱਜ ਦੇ ਵਚਨ ਦੇ ਲਈ ਤੇਰਾ ਧੰਨਵਾਦ ਖੁਦਾਵੰਦ। ਇੱਕ ਵਾਰ ਫੇਰ ਤੂੰ ਸਾਨੂੰ ਆਪਣੀ ਹਜ਼ੂਰੀ ਵਿੱਚ ਲੈ ਕੇ ਆਇਆ, ਦੇ ਲਈ ਤੇਰਾ ਧੰਨਵਾਦ ਆ ਮੇਰੇ ਮਹਾਨ ਪਰਮੇਸ਼ਰ ਖੁਦਾਵੰਦ। ਅੱਜ ਦੇ ਵਚਨ ਦੇ ਲਈ ਤੇਰਾ ਧੰਨਵਾਦ ਕਿ ਸਾਡੇ ਦਿਲ ਚੰਗੀ ਮਿੱਟੀ ਵਰਗੇ ਹੋਣ, ਜਿੱਥੇ ਤੁਹਾਡੇ ਸ਼ਬਦ ਫਲ ਦੇ ਸਕਣ। ਸਾਡੇ ਦਿਲਾਂ ਵਿੱਚ ਸੱਚਾਈ ਲਈ ਗਿਆਨ, ਬੁੱਧੀ ਅਤੇ ਪਿਆਰ ਵਧਾਓ, ਤਾਂ ਜੋ ਅਸੀਂ ਤੁਹਾਡੀ ਇੱਛਾ ਨੂੰ ਪਛਾਣ ਸਕੀਏ ਅਤੇ ਇਸ ਨੂੰ ਪੂਰਾ ਕਰ ਸਕੀਏ। ਖੁਦਾਵੰਦਾ, ਸਾਡੇ ਸਵਰਗੀ ਪਿਤਾ, ਅਸੀਂ ਤੁਹਾਡੀ ਮਹਿਮਾ ਤੇ ਤੁਹਾਡੇ ਵਚਨ ਦੇ ਲਈ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਸਾਡੇ ਦਿਲ ਸੜਕ ਦੇ ਕਿਨਾਰੇ ਪਥਰੀਲੀ ਜ਼ਮੀਨ ਜਾਂ ਝਾੜੀਆਂ ਵਰਗੇ ਨਾ ਹੋਣ, ਜਿੱਥੇ ਬੀਜ ਉੱਗ ਨਹੀਂ ਸਕਦੇ। ਇਸ ਲਈ ਬਜਾਏ ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਸਾਡੇ ਦਿਲ ਚੰਗੀ ਮਿੱਟੀ ਵਰਗੇ ਹੋਣ, ਜਿੱਥੇ ਤੁਹਾਡੇ ਵਚਨ ਨੂੰ ਪ੍ਰਾਪਤ ਕਰਨ ਅਤੇ ਫਲ ਦੇਣ ਲਈ ਇੱਕ ਸੰਪੂਰਨ ਵਾਤਾਵਰਨ ਹੋਵੇ। ਖੁਦਾਵੰਦਾ, ਸਾਨੂੰ ਗਿਆਨ, ਸਮਝ ਪ੍ਰਦਾਨ ਕਰੋ ਤਾਂ ਜੋ ਅਸੀਂ ਤੁਹਾਡੇ ਵਚਨ ਨੂੰ ਡੂੰਘਾਈ ਨਾਲ ਸਮਝ ਸਕੀਏ ਅਤੇ ਤੁਹਾਡੇ ਵਚਨ ਅਨੁਸਾਰ ਜੀਵਨ ਬਤੀਤ ਕਰ ਸਕੀਏ। ਖੁਦਾਵੰਦਾ, ਸਾਨੂੰ ਆਪਣੇ ਵਚਨ ਨੂੰ ਆਪਣੇ ਜੀਵਨ ਵਿੱਚ ਲਾਗੂ ਕਰਨ ਦੀ ਤਾਕਤ ਦਿਓ। ਸਾਨੂੰ ਆਪਣੇ ਵਚਨ ਪ੍ਰਤੀ ਪਿਆਰ ਅਤੇ ਸ਼ਰਧਾ ਪ੍ਰਦਾਨ ਕਰੋ ਤਾਂ ਜੋ ਅਸੀਂ ਆਪਣੇ ਜੀਵਨ ਵਿੱਚ ਤੁਹਾਡੇ ਪਿਆਰ ਨੂੰ ਪ੍ਰਗਟ ਕਰ ਸਕੀਏ। ਖੁਦਾਵੰਦ, ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਤੁਹਾਡੇ ਸ਼ਬਦ ਸਾਡੇ ਜੀਵਨ ਵਿੱਚ ਫਲ ਦੇਣ, ਜਿਵੇਂ ਚੰਗੀ ਮਿੱਟੀ ਵਿੱਚ ਬੀਜੇ ਬੀਜ ਫਲ ਦਿੰਦੇ ਹਨ। ਅਸੀਂ ਤੁਹਾਡੇ ਵਚਨ ਲਈ ਧੰਨਵਾਦੀ ਹਾਂ। ਮਹਾਨ ਪਰਮੇਸ਼ਵਰ, ਤੁਹਾਡਾ ਧੰਨਵਾਦ ਆ ਮੇਰੇ ਖੁਦਾਵੰਦਾ। ਮਹਾਨ ਖੁਦਾ ਬਾਪ, ਤੇਰਾ ਧੰਨਵਾਦ ਆ ਮੇਰੇ ਮਹਾਨ ਪ੍ਰਭੂ ਯਿਸੂ ਰਾਜਾ। ਐ ਮੇਰੇ ਪਿਤਾ, ਜੋ ਲੋਕ ਬਿਮਾਰ ਨੇ ਖੁਦਾਵੰਦਾ, ਜੋ ਪਰੇਸ਼ਾਨ ਨੇ ਮੇਰੇ ਮਹਾਨ ਖੁਦਾਵੰਦਾ, ਉਹਨਾਂ ਲਈ ਦੁਆ ਪ੍ਰਾਰਥਨਾ ਕਰਦੇ ਮੇਰੇ ਮਹਾਨ ਖੁਦਾ ਬਾਪ, ਉਹਨਾਂ ਨੂੰ ਚੰਗਿਆਈ ਦੇ ਮੇਰੇ ਪਿਤਾ। ਖੁਦਾਵੰਦਾ, ਜੋ ਕਿਸੇ ਵਜ੍ਹਾ ਕਰਕੇ ਪਰੇਸ਼ਾਨ ਨੇ, ਉਹਨਾਂ ਨੂੰ ਆਰਾਮ ਦੇ ਮੇਰੇ ਖੁਦਾ ਬਾਪ, ਦਇਆ ਕਰ ਉਹਨਾਂ ਤੇ ਮੇਰੇ ਮਹਾਨ ਪਿਤਾ। ਤੂੰ ਦਇਆ ਕਰਨ ਵਾਲਾ ਪਰਮੇਸ਼ਰ ਹੈ ਮੇਰੇ ਖੁਦਾਵੰਦਾ ਯਿਸੂ ਰਾਜਾ। ਤੇਰਾ ਧੰਨਵਾਦ ਆ ਮੇਰੇ ਪਿਤਾ, ਤੇਰਾ ਧੰਨਵਾਦ ਆ ਮੇਰੇ ਖੁਦਾਵੰਦਾ। ਮਹਾਨ ਪਰਮੇਸ਼ਰ, ਜੋ ਬੱਚੇ ਨਸ਼ਾ ਕਰਦੇ ਨੇ ਮੇਰੇ ਖੁਦਾਵੰਦਾ, ਉਹਨਾਂ ਦੀਆਂ ਜ਼ਿੰਦਗੀਆਂ 'ਚ ਨਸ਼ੇ ਦੀ ਗੰਦੀ ਭੈੜੀ ਆਤਮਾ ਨੂੰ ਦੂਰ ਕਰੋ ਮੇਰੇ ਮਹਾਨ ਪ੍ਰਭੂ ਜੀ। ਖੁਦਾਵੰਦਾ, ਜਿਨ੍ਹਾਂ ਭੈਣਾਂ ਕੋਲ ਬੱਚੇ ਨਹੀਂ ਹੈ ਮੇਰੇ ਖੁਦਾਵੰਦਾ, ਉਹਨਾਂ ਨੂੰ ਸੰਤਾਨ ਪ੍ਰਾਪਤੀ ਦਾ ਸੁੱਖ ਦਿਓ ਮੇਰੇ ਖੁਦਾਵੰਦਾ। ਉਹਨਾਂ ਤੇ ਦਇਆ ਕਰੋ ਮੇਰੇ ਮਹਾਨ ਪਰਮੇਸ਼ਵਰ, ਦਇਆ ਕਰੋ ਉਹਨਾਂ ਤੇ ਮੇਰੇ ਖੁਦਾਵੰਦਾ। ਐ ਮੇਰੇ ਪਿਤਾ, ਜੋ ਬੇਰੁਜ਼ਗਾਰ ਨੇ ਮੇਰੇ ਖੁਦਾਵੰਦਾ, ਉਹਨਾਂ ਨੂੰ ਰੁਜ਼ਗਾਰ ਮੁਹੱਈਆ ਕਰਾਓ ਮੇਰੇ ਖੁਦਾਵੰਦਾ। ਜੋ ਤੂੰ ਦਇਆ ਕਰਨ ਵਾਲਾ ਪਰਮੇਸ਼ਰ ਹੈ, ਤੂੰ ਰਹਿਮ ਕਰਨ ਵਾਲਾ ਪਰਮੇਸ਼ਰ ਹੈ ਮੇਰੇ ਪਿਤਾ। ਖੁਦਾਵੰਦਾ, ਜੋ ਗਰੀਬੀ ਦੇ ਬੰਧਨ 'ਚ ਨੇ ਮੇਰੇ ਖੁਦਾਵੰਦਾ, ਉਹਨਾਂ ਦੀ ਜ਼ਿੰਦਗੀਆਂ 'ਚੋਂ ਗਰੀਬੀ ਦੇ ਬੰਧਨ ਦੂਰ ਕਰੋ ਮੇਰੇ ਖੁਦਾ ਬਾਪ, ਦਇਆ ਕਰੋ ਉਹਨਾਂ ਤੇ ਮੇਰੇ ਮਹਾਨ ਪਰਮੇਸ਼ਰ ਖੁਦਾਵੰਦਾ। ਤੇਰੇ ਵਚਨ ਦੇ ਜ਼ਰੀਏ ਮੇਰੇ ਖੁਦਾ ਬਾਪ ਉਹ ਸਮਰਿੱਧ ਅਤੇ ਸਮਰੱਥ ਹੋ ਜਾਣ ਮੇਰੇ ਮਹਾਨ ਪ੍ਰਭੂ ਜੀ, ਦਇਆ ਕਰੋ ਸਭ ਤੇ ਮੇਰੇ ਪਿਤਾ। ਖੁਦਾਵੰਦਾ, ਤੇਰਾ ਧੰਨਵਾਦ ਹੈ ਮੇਰੇ ਮਹਾਨ ਪਰਮੇਸ਼ਰ। ਖੁਦਾਵੰਦਾ, ਜੋ ਬੱਚੇ ਪੜ੍ਹਾਈ 'ਚ ਕਮਜ਼ੋਰ ਨੇ, ਉਹਨਾਂ ਨੂੰ ਅਕਲਮਤ ਗਿਆਨ ਦਿਓ ਮੇਰੇ ਖੁਦਾਵੰਦਾ, ਉਹਨਾਂ ਨੂੰ ਬੁੱਧੀ ਗਿਆਨ ਦਿਓ ਮੇਰੇ ਮਹਾਨ ਪਰਮੇਸ਼ਰ। ਤੇਰਾ ਧੰਨਵਾਦ ਹੈ ਮੇਰੇ ਮਹਾਨ ਪ੍ਰਭੂ ਜੀ। ਖੁਦਾਵੰਦਾ, ਜੋ ਬੱਚੇ ਆਪਣੇ ਮਾਂ-ਬਾਪ ਦੀ ਆਗਿਆਕਾਰੀ 'ਚ ਨਹੀਂ ਨੇ ਹੈਗੇ, ਖੁਦਾ ਬਾਪ, ਉਹਨਾਂ ਨੂੰ ਵੀ ਅਕਲਮਤ ਗਿਆਨ ਦਿਓ ਮੇਰੇ ਮਹਾਨ ਪਰਮੇਸ਼ਰ, ਆਪਣੇ ਮਾਂ-ਬਾਪ ਦਾ ਆਦਰ ਕਰਨ ਮੇਰੇ ਖੁਦਾਵੰਦਾ।
ਮਹਾਨ ਪਰਮੇਸ਼ਵਰ, ਅੱਜ ਦੇ ਵਚਨ ਤੇ ਤੇਰੀ ਵੱਡੀ ਆਸ਼ੀਸ਼ ਬਰਕਤ ਮੰਗਦੇ ਹਾਂ ਮੇਰੇ ਖੁਦਾਵੰਦਾ। ਮਹਾਨ ਪਿਤਾ, ਜੋ ਵੀ ਅੱਜ ਇਸ ਬਚਨ ਨੂੰ ਸੁਣੇ ਮੇਰੇ ਖੁਦਾਵੰਦਾ, ਉਹਦੀ ਜ਼ਿੰਦਗੀ 'ਚ 30 ਨਹੀਂ, 60 ਨਹੀਂ, ਬਲਕਿ 100 ਗੁਣਾ ਆਸ਼ੀਸ਼ ਬਰਕਤ ਆਵੇ ਮੇਰੇ ਮਹਾਨ ਖੁਦਾ ਬਾਪ। ਦਇਆ ਕਰ ਆਪਣੇ ਬੱਚਿਆਂ ਤੇ ਮੇਰੇ ਪਿਤਾ। ਤੂੰ ਰਹਿਮ ਕਰਨ ਵਾਲਾ ਪਰਮੇਸ਼ਰ ਹੈ, ਤੂੰ ਦਇਆ ਕਰਨ ਵਾਲਾ ਪਰਮੇਸ਼ਰ ਹੈ ਮੇਰੇ ਪਿਤਾ। ਤੇਰੇ ਕੀਤਿਆਂ ਸਭ ਕੁਝ ਹੋ ਸਕਦਾ ਹੈ ਮੇਰੇ ਖੁਦਾਵੰਦਾ। ਐ ਮੇਰੇ ਪ੍ਰਭੂ ਜੀ, ਤੇਰਾ ਵਚਨ ਕਹਿੰਦਾ ਕਿ ਯਹੋਵਾ ਤੈਨੂੰ ਮੂੰਹ ਮੰਗਿਆ ਵਰਦਾਨ ਦੇਵੇ ਮੇਰੇ ਪਿਤਾ। ਤੇਰਾ ਧੰਨਵਾਦ ਆ ਮੇਰੇ ਖੁਦਾਵੰਦ, ਤੇਰਾ ਧੰਨਵਾਦ ਆ ਮੇਰੇ ਮਹਾਨ ਪਰਮੇਸ਼ਵਰ ਖੁਦਾਵੰਦਾ। ਤੇਰੇ ਬਚਨ ਦੇ ਅਨੁਸਾਰ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਆਸ਼ੀਸ਼ ਬਰਕਤ ਆਵੇ ਮੇਰੇ ਖੁਦਾ ਬਾਪ। ਤੂੰ ਦਇਆ ਕਰ ਆਪਣੇ ਬੱਚਿਆਂ ਤੇ, ਰਹਿਮ ਕਰ ਮੇਰੇ ਖੁਦਾਵੰਦਾ। ਸਾਨੂੰ ਆਪਣੇ ਬਾਣੀ ਵਚਨ ਦੇ ਵਿੱਚ ਅੱਗੇ ਵਧਾ ਮੇਰੇ ਖੁਦਾ ਬਾਪ। ਐ ਮੇਰੇ ਪਿਤਾ, ਤੇਰਾ ਧੰਨਵਾਦ ਆ ਮੇਰੇ ਖੁਦਾਵੰਦਾ। ਤੇਰੇ ਕੀਤਿਆਂ ਸਭ ਕੁਝ ਹੋ ਸਕਦਾ ਹੈ ਮੇਰੇ ਮਹਾਨ ਪਿਤਾ। ਤੂੰ ਸਾਡੇ ਮੂੰਹ ਖੋਲ੍ਹਣ ਤੋਂ ਪਹਿਲਾਂ ਜਾਣਦਾ ਹੈ ਮੇਰੇ ਮਹਾਨ ਪਰਮੇਸ਼ਰ ਕਿ ਸਾਨੂੰ ਕਿਸ ਚੀਜ਼ ਦੀ ਜ਼ਰੂਰਤ ਹੈ ਮੇਰੇ ਖੁਦਾਵੰਦਾ। ਮਹਾਨ ਪਰਮੇਸ਼ਰ, ਹਰ ਇੱਕ ਦੀ ਜ਼ਿੰਦਗੀ 'ਚ ਜੋ ਕਮੀ ਘਟੀ ਆਪਣੇ ਸਵਰਗੀ ਖਜ਼ਾਨੇ 'ਚੋਂ ਪੂਰੀ ਕਰੋ ਮੇਰੇ ਖੁਦਾ ਬਾਪ। ਦਇਆ ਕਰੋ ਮੇਰੇ ਮਹਾਨ ਪਰਮੇਸ਼ਵਰ ਖੁਦਾਵੰਦਾ, ਸਾਨੂੰ ਆਤਮਾ ਦੇ ਫਲਾਂ ਦੇ ਨਾਲ ਭਰਪੂਰ ਕਰੋ ਮੇਰੇ ਖੁਦਾ ਬਾਪ। ਰਹਿਮ ਕਰੋ ਮੇਰੇ ਮਹਾਨ ਪਿਤਾ, ਅਸੀਂ ਘਟੀਏ, ਤੁਸੀਂ ਵਧੋ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਮੇਰੇ ਖੁਦਾ ਬਾਪ। ਮਹਾਨ ਪਰਮੇਸ਼ਰ, ਸਾਰੇ ਨਗਰ ਖੇੜਿਆਂ ਤੇ ਆਪਣੀ ਦਇਆ ਕਰੋ, ਰਹਿਮ ਕਰੋ ਮੇਰੇ ਖੁਦਾਵੰਦਾ। ਆਪਣਾ ਸ਼ਾਂਤੀ ਦਾ ਆਤਮਾ ਦਿਓ ਮੇਰੇ ਖੁਦਾ ਬਾਪ। ਐ ਮੇਰੇ ਪਿਤਾ, ਤੇਰਾ ਧੰਨਵਾਦ, ਤੇਰਾ ਧੰਨਵਾਦ, ਤੇਰਾ ਧੰਨਵਾਦ ਹੈ ਮੇਰੇ ਮਹਾਨ ਪ੍ਰਭੂ ਜੀ। ਦਇਆ ਕਰੋ ਆਪਣੇ ਬੱਚਿਆਂ ਤੇ ਮੇਰੇ ਖੁਦਾਵੰਦਾ। ਦਇਆ ਕਰੋ ਮੇਰੇ ਮਹਾਨ ਪਰਮੇਸ਼ਰ ਆਪਣੇ ਬੱਚਿਆਂ ਤੇ ਮੇਰੇ ਖੁਦਾ ਬਾਪ। ਦਇਆ ਕਰੋ ਮੇਰੇ ਮਹਾਨ ਖੁਦਾਵੰਦਾ। ਮਹਾਨ ਪ੍ਰਭੂ ਜੀ, ਇਸ ਮੁਲਕ ਦੇ ਲਈ ਤੇਰੇ ਅੱਗੇ ਦੁਆ ਪ੍ਰਾਰਥਨਾ ਕਰਦੇ ਹਾਂ ਮੇਰੇ ਖੁਦਾਵੰਦਾ। ਇਸ ਮੁਲਕ 'ਚ ਹਮੇਸ਼ਾ ਸ਼ਾਂਤੀ ਬਣੀ ਰਹੇ ਮੇਰੇ ਪਿਤਾ। ਦਇਆ ਕਰੋ ਮੇਰੇ ਮਹਾਨ ਖੁਦਾ ਬਾਪ, ਦਇਆ ਕਰੋ ਮੇਰੇ ਮਹਾਨ ਖੁਦਾ ਬਾਪ। ਤਰਸ ਕਰੋ ਆਪਣੇ ਬੱਚਿਆਂ ਤੇ ਮੇਰੇ ਪ੍ਰਭੂ ਜੀ। ਖੁਦਾਵੰਦਾ, ਜੋ ਲਾਚਾਰ ਬਿਮਾਰ ਨੇ ਉਹਨਾਂ ਨੂੰ ਚੰਗਿਆਈ ਬਖਸ਼ੋ ਮੇਰੇ ਪ੍ਰਭੂ ਜੀ। ਦਇਆ ਕਰੋ ਮੇਰੇ ਖੁਦਾਵੰਦਾ। ਅੱਜ ਦੇ ਵਚਨ ਦੇ ਲਈ ਤੇਰਾ ਧੰਨਵਾਦ ਹੈ ਮੇਰੇ ਖੁਦਾਵੰਦਾ। ਅੱਜ ਦੀ ਸੰਗਤੀ ਦੇ ਲਈ ਤੇਰਾ ਧੰਨਵਾਦ ਹੈ। ਅੱਜ ਇੱਕ ਅੱਛੇ ਦਿਨ ਦੇ ਲਈ ਤੇਰਾ ਧੰਨਵਾਦ ਹੈ ਮੇਰੇ ਮਹਾਨ ਪ੍ਰਭੂ ਜੀ। ਅੱਜ ਆਸ਼ੀਸ਼ਾਂ ਬਰਕਤਾਂ ਦੇ ਲਈ ਤੇਰਾ ਧੰਨਵਾਦ ਹੈ ਮੇਰੇ ਮਹਾਨ ਪਰਮੇਸ਼ਵਰ ਖੁਦਾਵੰਦਾ। ਆਪਣੇ ਬੱਚਿਆਂ ਤੇ ਰਹਿਮ ਕਰੋ, ਦਇਆ ਕਰੋ ਮੇਰੇ ਪ੍ਰਭੂ ਜੀ। ਐ ਮੇਰੇ ਪਿਤਾ, ਅੱਜ ਦੀਆਂ ਵੱਡੀਆਂ ਆਸ਼ੀਸ਼ਾਂ ਬਰਕਤਾਂ ਦੇ ਲਈ ਤੇਰਾ ਧੰਨਵਾਦ ਹੈ ਮੇਰੇ ਖੁਦਾਵੰਦਾ। ਸਾਰੀ ਦੁਆ ਪ੍ਰਾਰਥਨਾ ਤੇਰੀ ਸਾਮਰਥੀ ਮਿੱਠੇ ਨਾਮ ਦੇ ਵਿੱਚ ਮੰਗ ਲੈਂਦੇ ਹਾਂ। ਆਮੀਨ, ਆਮੀਨ, ਆਮੀਨ। ਹਾਲੇਲੂਇਆ।